ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਸਾਰੀ ਦੁਨੀਆ ਦੇ ਸਰਬ ਸਾਂਝੇ ਰਹਿਬਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਵੱਡੇ ਭਾਗਾਂ ਵਾਲੇ ਹਾਂ। ਸਤਿਗੁਰਾਂ ਦੀ ਕਿਰਪਾ ਮਿਹਰ ਰਹਿਮਤ ਦੇ ਸਦਕਾ ਗੁਰੂ ਚਰਨਾਂ ਵਿੱਚ ਜੁੜ ਮਿਲ ਬੈਠਣ ਦਾ ਵਡਭਾਗ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਓ ਕੁਝ ਸਮਾਂ ਸਤਿਗੁਰਾਂ ਦੇ ਅੰਮ੍ਰਿਤ ਵੇਲੇ ਦੇ ਬਖਸ਼ਿਸ਼ ਕੀਤੇ ਹੋਏ ਹੁਕਮ ਦੀ ਵਿਚਾਰ ਨਾਲ ਜੁੜ ਜਾਈਏ। ਅੱਜ ਦੇ ਪਾਵਨ ਮੁਖਵਾਕ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 631, 632 ਅੰਗ ਦੇ ਉੱਪਰ ਸੁਭਾਏਮਾਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 631, 632 ਅੰਗ ਦੇ ਉੱਪਰ ਸੁਭਾਏਮਾਨ ਸ਼ਬਦ ਅੱਜ ਸਾਨੂੰ ਸਤਿਗੁਰੂ ਜੀ ਨੇ ਹੁਕਮ ਦੇ ਰੂਪ ਵਿੱਚ ਬਖਸ਼ਿਸ਼ ਕੀਤਾ ਹੈ। ਸ਼ਬਦ ਦੀ ਆਰੰਭਤਾ ਦੇ ਸਿਰਲੇਖ ਸੋਰਠ ਮਹਲਾ ਨੌਵਾਂ। ਸੋਰਠ ਰਾਗ ਦਾ ਨਾਮ ਹੈ, ਮਹਲਾ ਨੌਵਾਂ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸ਼ਬਦ ਹੈ। ਸਤਿਗੁਰੂ ਜੀ ਆਰੰਭਤਾ ਕਰਦੇ ਹੋਏ ਦਰਜ ਕਰਦੇ ਹਨ, ਮਨ ਰੇ ਕੌਣ ਕੁਮਤ ਤੈ ਲੀਨੀ। ਮਨ ਨੂੰ ਸੰਬੋਧਨ ਕਰਕੇ ਸਤਿਗੁਰੂ ਜੀ ਕਹਿੰਦੇ ਆ, ਮੇਰੇ ਮਨਾ, ਮਨ ਰੇ ਕੌਣ ਕੁਮਤ ਤੈ ਲੀਨੀ, ਤੂੰ ਕਿਹੜੀ ਭੈੜੀ ਮਤ ਧਾਰਨ ਕੀਤੀ ਹੋਈ ਹੈ, ਕਿਹੜੀ ਕੁਮਤ ਧਾਰਨ ਕੀਤੀ ਹੋਈ ਹੈ ਜਿਸ ਕਰਕੇ ਤੂੰ ਰੱਬ ਨਾਲੋਂ ਟੁੱਟਿਆ ਹੋਇਆ ਹੈ। ਪਰਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨੈ ਕੀਨੀ। ਹੁਣ ਸਤਿਗੁਰੂ ਜੀ ਤਿੰਨ ਭੈੜੀਆਂ ਮੱਤਾਂ, ਤਿੰਨ ਕੁਮੱਤਾਂ ਦੱਸਦੇ ਐ ਵੀ ਜਿਨ੍ਹਾਂ ਦੇ ਵਿੱਚ ਲੱਗੇ ਹੋਏ ਦੁਨੀਆ ਦੇ ਲੋਕ ਰੱਬ ਨਾਲੋਂ ਟੁੱਟੇ ਹੋਏ ਐ। ਪਹਿਲੀ ਹੈ ਜੀ ਪਰਦਾਰਾ।
ਪਰਦਾਰ ਦਾ ਅਰਥ ਹੈ ਪਰਾਈ ਇਸਤਰੀ, ਪਰ ਗੁਰਬਾਣੀ ਦਾ ਉਪਦੇਸ਼ ਚੌਂ ਵਰਨਾਂ ਨੂੰ ਸਾਂਝਾ ਹੈ। ਇਸ ਕਰਕੇ ਇਹ ਸ਼ਬਦ ਹੈ ਜਿਹੜਾ ਮਰਦ ਤੇ ਔਰਤ ਲਈ ਸਾਂਝਾ ਹੈ। ਪਰਾਏ ਸਰੀਰ ਦਾ ਗਮਨ ਭੋਗਣ ਦਾ ਜਿਹੜਾ ਹੈ ਬਜਰ ਕੁਰਹਿਤ ਵੀ ਹੈ ਸਿੱਖ ਪੰਥ ਦੇ ਵਿੱਚ। ਚਾਰ ਬਜਰ ਕੁਰਹਿਤਾਂ, ਉਹਨਾਂ ਵਿੱਚੋਂ ਪਰ ਇਸਤਰੀ ਪਰ ਪੁਰਸ਼ ਦਾ ਗਮਨ, ਇਹ ਵੀ ਬਜਰ ਕੁਰਹਿਤ ਹੈ। ਤੇ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਜ ਦੇ ਪਾਵਨ ਮੁੱਖ ਵਾਕ ਵਿੱਚ ਦੱਸਦੇ ਹੈ ਵੀ ਇਹ ਭੈੜੀ ਮੱਤ ਹੈ ਜਿਹੜੀ ਕਰਕੇ ਬੰਦਾ ਰੱਬ ਨਾਲੋਂ ਟੁੱਟਿਆ ਹੋਇਆ ਹੈ। ਇਸ ਜੀਵ ਆਤਮਾ ਜੀਵ ਰੂਹ ਨੇ ਇੱਕ ਮੱਤ ਅਜਿਹੀ ਧਾਰਨ ਕਰ ਲਈ ਜਿਹਦੇ ਕਰਕੇ ਰੱਬ ਨਾਲੋਂ ਵਿਛੋੜਾ ਪੈ ਰਿਹਾ ਹੈ। ਪਰਦਾਰਾ, ਪਰਾਇਆ ਸਰੀਰ, ਪਰਾਏ ਸਰੀਰ, ਇਹ ਵੀ ਭੈੜੀ ਮੱਤ ਹੈ। ਪਰਾਏ ਸਰੀਰ ਨੂੰ ਦੇਖਣਾ, ਉਹਦੇ ਵੱਲ ਅਟਰੈਕਟ ਹੋਣਾ, ਆਕਰਸ਼ਿਤ ਹੋਣਾ। ਸਤਿਗੁਰੂ ਜੀ ਕਹਿੰਦੇ ਪਰਦਾਰਾ। ਅੱਗੇ ਨਿੰਦਿਆ ਰਸ ਰਚਿਓ, ਫਿਰ ਨਿੰਦਿਆ ਆ ਗਈ। ਕਿਸੇ ਦੀਆਂ ਵਧਵੀਆਂ ਘਟਵੀਆਂ ਗੱਲਾਂ ਕਰਨੀਆਂ, ਕਿਸੇ ਦੀਆਂ ਉਹ ਗੱਲਾਂ ਜਿਹੜੀਆਂ ਨਾ ਹੋਣ ਉਹ ਕਰ ਲੈਣੀਆਂ, ਕਿਸੇ ਦੀਆਂ ਚੁਗਲੀਆਂ ਕਰ ਲੈਣੀਆਂ, ਪਿੱਠ ਪਿੱਛੇ ਕਿਸੇ ਦੀ ਨਿੰਦਾ ਉਸਤਤ ਕਰ ਲੈਣੀ, ਇਹ ਸਾਰਾ ਕੁਝ ਨਿੰਦਿਆ ਦਾ ਹਿੱਸਾ ਹੈ ਜੀ। ਤੇ ਸਤਿਗੁਰੂ ਜੀ ਕਹਿੰਦੇ ਪਰਦਾਰਾ, ਅੱਗੇ ਨਿੰਦਿਆ ਆ ਗਈ। ਦੂਜੀ ਭੈੜੀ ਮੱਤ ਹੈ ਨਿੰਦਿਆ, ਕਿਸੇ ਬਾਰੇ ਗੱਲਾਂ ਕਰ ਲੈਣੀਆਂ ਨਿੰਦਿਆ ਹੈ। ਤੇ ਤੀਜੀ ਹੈਗੀ ਜੀ ਰਸ ਰਚਿਓ। ਦੁਨੀਆ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਵਿਕਾਰ ਹੈ, ਉਹਨਾਂ ਦੇ ਅਨੇਕਾਂ ਰਸ ਵਰਤ ਰਹੇ ਹੈ, ਉਹਨਾਂ ਰਸਾਂ ਦੇ ਵਿੱਚ ਬੰਦਾ ਫਸਿਆ ਹੋਇਆ ਹੈ। ਇਹ ਵੀ ਭੈੜੀ ਮੱਤ ਹੈ, ਰਸਾਂ ਦੇ ਵਿੱਚ ਫਸ ਜਾਣਾ। ਰਸ ਰਚਿਓ, ਰਚਿਆ ਪਿਆ ਬੰਦਾ। ਤਿੰਨ ਹੋ ਗਈਆਂ ਨਾ ਜੀ, ਪਰਾਇਆ ਸਰੀਰ, ਨਿੰਦਿਆ, ਰਸਾਂ ਦਾ ਸਵਾਦ। ਇਹ ਤਿੰਨੇ ਭੈੜੀਆਂ ਮੱਤਾਂ ਸਤਿਗੁਰੂ ਜੀ ਕਹਿੰਦੇ। ਰਾਮ ਭਗਤ ਨਹਿ ਕੀਨੀ, ਬੰਦਾ ਇਹਨਾਂ ਤਿੰਨਾਂ ਰਸਾਂ ਦੇ ਵਿੱਚ ਲੱਗਿਆ ਹੋਇਆ, ਰੱਬ ਦੇ ਨਾਲੋਂ ਟੁੱਟਿਆ ਹੋਇਆ ਹੈ, ਪਰਮਾਤਮਾ ਦੀ ਭਗਤੀ ਨਹੀਂ ਕਰ ਰਿਹਾ, ਕਿਉਂਕਿ ਪਰਦਾਰਾ ਨਿੰਦਿਆ ਰਸ ਰਚਿਆ। ਇਹ ਬੰਦੇ ਦਾ ਧਿਆਨ ਰੱਬ ਵੱਲ ਲੱਗਣ ਹੀ ਨਹੀਂ ਦਿੰਦੀਆਂ। ਸੰਸਾਰ ਦੇ ਵਿੱਚ ਇਹ ਵਰਤ ਰਹੀਆਂ ਜਿਹੜੀਆਂ ਸ਼ਕਤੀਆਂ, ਤਾਕਤਾਂ ਕਹਿ ਲਈਏ, ਕਿਉਂਕਿ ਕਿਸੇ ਦੀ ਜੀਭ ਇਹ ਗੱਲ ਚਾਹੁੰਦੀ ਹੈ, ਕਿਸੇ ਦਾ ਦਿਮਾਗ ਇਹ ਗੱਲ ਚਾਹੁੰਦਾ ਮੈਂ ਕਿਸੇ ਬਾਰੇ ਗੱਲ ਕਰਾਂ, ਕਿਸੇ ਦੇ ਕੰਨ ਇਹ ਗੱਲ ਚਾਹੁੰਦੇ ਆ ਵੀ ਮੈਂ ਕਿਸੇ ਬਾਰੇ ਗੱਲ ਸੁਣਾਂ। ਇਸ ਕਰਕੇ ਹੀ ਨਿੰਦਿਆ ਵਾਲੇ ਲੋਕਾਂ ਦੀ ਬਹੁਤ ਜ਼ਿਆਦਾ ਭਰਮਾਰ ਹੁੰਦੀ ਹੈ, ਕਿਉਂਕਿ ਮਨ ਦੇ ਵਿੱਚ ਸੁਣਨ ਦੀ ਤੇ ਕਹਿਣ ਦੀ ਜਿਹੜੀ ਚਾਹਤ ਆ ਗਈ, ਇਹ ਨਿੰਦਿਆ ਕਰਾਉਣ ਦੇ ਵਿੱਚ ਤੇ ਨਿੰਦਿਆ ਕਰਨ ਦੇ ਵਿੱਚ ਵੱਡੀ ਭੂਮਿਕਾ ਨਿਭਾਉਂਦੇ ਆ। ਜੇਕਰ ਨਿੰਦਿਆ ਕਰਨ ਵਾਲੇ ਨੂੰ ਕੋਈ ਸੁਣਨ ਵਾਲਾ ਨਾ ਹੋਵੇ, ਫਿਰ ਉਹ ਨਿੰਦਿਆ ਚੁੱਪ ਹੋ ਜਾਂਦੀ ਹੈ, ਬੰਦ ਹੋ ਜਾਂਦੀ ਹੈ, ਜੇ ਸੁਣਨ ਵਾਲਾ ਨਾ ਹੋਵੇ। ਕਿਉਂਕਿ ਸੁਣਾਉਣ ਵਾਲੇ ਨੂੰ ਕੋਈ ਸੁਣਨ ਵਾਲਾ ਚਾਹੀਦਾ ਨਾ। ਹੁਣ ਦੇਖੋ, ਗੁਰੂ ਦਰਬਾਰ ਦੇ ਵਿੱਚ ਆਪਾਂ ਕਿੰਨੇ ਜਾਣੇ ਆਉਣੇ ਆ, ਬਾਕੀ ਕੋਈ ਨਹੀਂ ਆਉਂਦਾ, ਕਿਉਂਕਿ ਗੁਰੂ ਦੀ ਗੱਲ ਚੰਗੀ ਨਹੀਂ ਲੱਗਦੀ। ਚੰਗੀ ਕੀ ਲੱਗਦੀ ਹੈ? ਜਿੱਥੇ ਕੋਈ ਗੱਪ ਕਹਾਣੀਆਂ ਚੱਲਦੀਆਂ ਹੋਣ ਜਾਂ ਫਿਰ ਕੋਈ ਨਾਚ ਗਾਣਾ ਚੱਲਦਾ ਹੋਵੇ, ਉਹ ਚੀਜ਼ਾਂ ਚੰਗੀਆਂ ਲੱਗਦੀਆਂ, ਮਨ ਨੂੰ ਲੁਭਾਉਂਦੀਆਂ ਨੇ। ਕਿਉਂਕਿ ਸੁਣਾਉਣ ਵਾਲੇ ਨੂੰ ਕੀ ਚਾਹੀਦਾ, ਸੁਣਨ ਵਾਲਾ ਵੀ ਚਾਹੀਦਾ ਨਾ। ਗੁਰੂ ਘਰਾਂ ਦੇ ਵਿੱਚੋਂ ਕਥਾ ਕਿਉਂ ਬੰਦ ਹੋ ਜਾਂਦੀ ਹੈ? ਕਿਉਂਕਿ ਸੁਣਨ ਵਾਲਾ ਨਹੀਂ ਹੈ ਕੋਈ। ਗੁਰੂ ਘਰਾਂ ਦੇ ਵਿੱਚੋਂ ਨਿਤਨੇਮ ਦੀਆਂ ਆਵਾਜ਼ਾਂ ਕਿਉਂ ਬੰਦ ਹੋ ਜਾਂਦੀਆਂ ਨੇ? ਕਿਉਂਕਿ ਸੁਣਨ ਵਾਲਾ ਨਹੀਂ ਹੈ ਕੋਈ। ਭਾਵੇਂ ਕਿ ਹਰ ਇੱਕ ਸਿੱਖ ਨੇ ਆਪੋ ਆਪਣਾ ਨਿਤਨੇਮ ਕਰਨਾ ਹੈ, ਪਰ ਜਿਹੜੇ ਆਪਾਂ ਗੁਰੂ ਘਰ ਬਣਾਏ ਆ, ਗੁਰੂ ਘਰਾਂ ਦੀਆਂ ਇੰਨੀਆਂ ਇੰਨੀਆਂ ਉੱਚੀਆਂ ਬਿਲਡਿੰਗਾਂ, ਇਮਾਰਤਾਂ ਬਣਾਈਆਂ, ਇਹ ਵੀ ਤਾਂ ਸੰਗਤਾਂ ਦੇ ਲਈ ਬਣਾਈਆਂ ਨੇ ਨਾ। ਇਹ ਇਕੱਲੀਆਂ ਭੋਗਾਂ ਤੱਕ ਸੀਮਤ ਤਾਂ ਨਹੀਂ ਨਾ ਇਹ ਬਿਲਡਿੰਗਾਂ, ਵੀ ਕੋਈ ਭੋਗ ਸਮਾਗਮ ਰੱਖ ਲਿਆ, ਕੋਈ ਗੁਰਮਤਿ ਸਮਾਗਮ ਰੱਖ ਲਿਆ। ਜਿਹੜੀਆਂ ਇਹ ਗੁਰਦੁਆਰਿਆਂ ਦੀਆਂ ਇਮਾਰਤਾਂ, ਇਹ ਭੋਗਾਂ ਤੱਕ ਸੀਮਤ ਨਹੀਂ ਹੈ, ਨਾ ਹੀ ਇਹ ਆਨੰਦ ਕਾਰਜ ਕਰਨ ਤੱਕ ਸੀਮਤ ਨੇ। ਇਹਨਾਂ ਇਮਾਰਤਾਂ ਦੇ ਵਿੱਚ ਹਰ ਰੋਜ਼ ਓਨਾ ਇਕੱਠ ਹੋਣਾ ਚਾਹੀਦਾ ਜਿੰਨਾ ਇਕੱਠ ਸਾਡਾ ਘਰ ਦੇ ਵਿੱਚ ਸੱਦੇ ਤੋਂ ਹੋਣਾ ਚਾਹੀਦਾ।
ਕਿਸੇ ਦੇ ਘਰੇ ਸਹਿਜ ਪਾਠ ਹੁੰਦਾ, ਅਖੰਡ ਪਾਠ ਹੁੰਦਾ ਹੈ, ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ। ਘਰ ਦੇ ਵਿੱਚ ਹੋਣ ਵਾਲੇ ਪਾਠ ਦਾ ਆਪਾਂ ਕਹਿੰਦੇ ਹਾਂ ਵੀ ਸੱਦਾ ਚਲੋ ਦੇ ਦਿੱਤਾ, ਪਰ ਗੁਰੂ ਘਰ ਦੇ ਵਿੱਚ ਹੋਣ ਵਾਲੇ ਪਾਠ ਦੇ ਲਈ ਵੀ ਸੱਦਾ ਦੇਣਾ ਪਵੇ, ਘਰ ਘਰ ਦੇ ਵਿੱਚ ਜਾ ਕੇ ਕਹਿਣਾ ਪਵੇ, ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ ਹੋ ਸਕਦੀ ਸਾਡੇ ਲਈ ਸ਼ਰਮ ਵਾਲੀ। ਕਿਉਂਕਿ ਸਾਡਾ ਪਿਆਰ ਕਿਹਦੇ ਨਾਲ ਹੋਣਾ ਚਾਹੀਦਾ ਸੀ? ਸਾਡਾ ਪਿਆਰ ਹੋਣਾ ਚਾਹੀਦਾ ਸੀ ਗੁਰੂ ਨਾਲ, ਗੁਰੂ ਦੀ ਬਾਣੀ ਨਾਲ, ਪਰ ਨਹੀਂ। ਸਾਡਾ ਪਿਆਰ ਕਿੱਥੇ ਪਿਆ ਹੋਇਆ ਹੈ? ਟੀਵੀ ਨਾਲ, ਮੋਬਾਇਲ ਨਾਲ, ਉਹਨਾਂ ਚੀਜ਼ਾਂ ਨਾਲ ਜਿਹੜੀਆਂ ਮਨ ਨੂੰ ਲੁਭਾਉਂਦੀਆਂ ਨੇ, ਮਨ ਨੂੰ ਅਟਰੈਕਟ ਕਰਦੀਆਂ, ਆਕਰਸ਼ਿਤ ਕਰਦੀਆਂ। ਸੁਰਤ ਉੱਥੇ ਜੁੜੀ ਹੋਈ ਹੈ ਨਾ। ਇਸੇ ਕਰਕੇ ਰਾਮ ਭਗਤ ਨਹਿ ਕੀਨੀ, ਪਰਮਾਤਮਾ ਦੀ ਭਗਤੀ ਨਹੀਂ ਕੀਤੀ ਜਾ ਰਹੀ। ਗੁਰੂ ਦੀ ਗੱਲ, ਗੁਰਬਾਣੀ ਦੀ ਗੱਲ ਚੰਗੀ ਨਹੀਂ ਲੱਗਦੀ, ਤਾਂ ਹੀ ਤਾਂ ਗੁਰੂ ਘਰਾਂ ਦੇ ਵਿੱਚ ਇਕੱਠ ਨਹੀਂ ਹੁੰਦਾ ਹੈ। ਅਖਾੜਿਆਂ ਦੇ ਵਿੱਚ ਇਕੱਠ ਕਿਉਂ ਹੋ ਜਾਂਦਾ ਹੈ? ਜਿੱਥੇ ਕੋਈ ਆਰਕੈਸਟਰਾ ਚੱਲ ਰਿਹਾ ਹੋਵੇ ਜਾਂ ਕੋਈ ਨਾਚ ਗਾਣਾ ਚੱਲ ਰਿਹਾ ਹੋਵੇ ਜਾਂ ਸ਼ਰਾਬਾਂ ਦੇ ਦੌਰ ਚੱਲ ਰਹੇ ਹੋਣ ਜਿੱਥੇ, ਉੱਥੇ ਇਕੱਠ ਕਿਉਂ ਹੋ ਜਾਂਦਾ ਹੈ? ਕਿਉਂਕਿ ਉੱਥੇ ਮਨ ਨੂੰ ਆਕਰਸ਼ਿਤ ਕਰਨ ਵਾਲੀਆਂ ਚੀਜ਼ਾਂ ਨੇ, ਜਿਹੜੀਆਂ ਮਨ ਨੂੰ ਲਾਲਚੀ ਬਣਾਉਂਦੀਆਂ ਉਹ ਚੀਜ਼ਾਂ ਨੇ। ਗੁਰੂ ਘਰ, ਗੁਰਦੁਆਰੇ ਮਨ ਨੂੰ ਸ਼ਾਂਤ ਕਰਦੇ ਆ, ਮਨ ਨੂੰ ਭਟਕਾਉਂਦੇ ਨਹੀਂ, ਮਨ ਨੂੰ ਭਟਕਾਉਂਦੇ ਨਹੀਂ, ਸ਼ਾਂਤ ਕਰਦੇ ਆ। ਇਸ ਕਰਕੇ ਗੁਰੂ ਘਰ ਵਿਰਲੇ ਆਉਂਦੇ ਆ, ਵਿਰਲੇ ਵਿਰਲੇ ਲੋਕ ਆਉਂਦੇ ਆ ਜੀ। ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਗੁਰੂ ਘਰ ਆਉਣਾ, ਟਿਕ ਕੇ ਬਹਿਣਾ, ਕਿਉਂਕਿ ਮਨ ਦੇ ਵਿੱਚ ਸੁਰਤ ਕਿੱਥੇ ਚੱਲ ਰਹੀ ਹੁੰਦੀ ਹੈ ਜੀ, ਪਤਾ ਹੀ ਨਹੀਂ। ਇਹ ਮਨ ਦਾ ਦਿਸ ਧਾਮ ਦਾ ਮਨ ਪਤਾ ਹੀ ਨਹੀਂ ਕਿੱਥੇ ਕਿੱਥੇ ਭਟਕਦਾ ਫਿਰਦਾ ਹੈ। ਗੁਰੂ ਚਰਨਾਂ ਦੇ ਵਿੱਚ ਤਾਂ ਮਨ ਕਦੇ ਲੱਗਿਆ ਹੀ ਨਹੀਂ, ਟਿਕਿਆ ਹੀ ਨਹੀਂ। ਜਿਸ ਦਿਨ ਗੁਰੂ ਚਰਨਾਂ ਦੇ ਵਿੱਚ ਮਨ ਟਿਕ ਗਿਆ, ਫਿਰ ਉਹਦੇ ਕਿਸੇ ਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਪੈਣੀ ਹੈਗੀ ਵੀ ਭਾਈ ਗੁਰੂ ਘਰ ਆਇਆ ਕਰੋ। ਕਿਉਂਕਿ ਹਾਲੇ ਜਿਹੜੀ ਸਾਡੇ ਮਨ ਦੀ ਅਵਸਥਾ ਉਹ ਕਿੱਥੇ ਫਿਰਦੀ ਹੈ ਜੀ? ਪਰਦਾਰਾ ਨਿੰਦਿਆ ਰਸ ਰਚਿਓ। ਹਜੇ ਸਾਡੀ ਸੁਰਤ ਆ ਜਿਹੜੀ ਉਹ ਭੋਗ ਵਿਲਾਸਾਂ ਦੇ ਵਿੱਚ ਫਿਰਦੀ ਹੈ, ਹਾਲੇ ਭੋਗ ਵਿਲਾਸਾਂ ਦੇ ਵਿੱਚ ਫਿਰਦੀ ਹੈ ਸਾਡੀ ਸੁਰਤ ਆਤਮਾ।
ਪਰਾਇਆ ਸਰੀਰ ਦੇਖਣਾ, ਪਰਾਈ ਗੱਲ ਚੁਗਲੀ ਨਿੰਦਾ ਕਰਨੀ, ਸਵਾਦਾਂ ਦੇ ਵਿੱਚ ਲੱਗੇ ਹੋਣਾ। ਇਸੇ ਕਰਕੇ ਤਾਂ ਬੰਦਾ ਰੱਬ ਦੀ ਭਗਤੀ ਨਾਲੋਂ ਟੁੱਟਿਆ ਹੈ ਨਾ। ਗੁਰੂ ਘਰ ਦੇ ਵਿੱਚ ਕੀਤੇ ਜਾਣ ਵਾਲੇ ਅਖੰਡ ਪਾਠ, ਸਹਿਜ ਪਾਠ ਦਾ ਵੀ ਜਿਹੜਾ ਸੰਗਤਾਂ ਵੱਲੋਂ ਮਿਲਣਾ ਕਰਕੇ ਕੀਤਾ ਜਾਂਦਾ, ਉਹਦੇ ਬਾਰੇ ਵੀ ਕਹਿ ਕੇ ਆਉਣਾ ਪੈਂਦਾ ਵੀ ਭਾਈ ਗੁਰੂ ਘਰ ਆਇਓ, ਪ੍ਰੋਗਰਾਮ ਹੈ ਸੰਗਤ ਵੱਲੋਂ ਕਰਨਾ, ਨਾਲੇ ਸੰਗਤ ਵੱਲੋਂ ਕਰਨਾ, ਨਾਲੇ ਫੇਰ ਵੀ ਸੱਦਾ ਦੇਣਾ ਪੈਂਦਾ। ਸਾਡੇ ਲਈ ਕਿੰਨੀ ਨਮੋਸ਼ੀ ਭਰੀ ਗੱਲ ਹੈ ਵੀ ਸਾਡੀ ਸੁਰਤ ਨੇ ਹਾਲੇ ਤੱਕ ਇੰਨਾ ਵੀ ਵਿਕਾਸ ਨਹੀਂ ਕੀਤਾ ਵੀ ਜਿਹੜਾ ਕੰਮ ਸੰਗਤ ਦੇ ਨਾਮ ਤੇ ਸੰਗਤ ਵੱਲੋਂ ਹੋ ਰਿਹਾ ਹੋਵੇ, ਉੱਥੇ ਫਿਰ ਸੰਗਤ ਕੌਣ? ਆਪਾਂ ਆਪ। ਤੇ ਸੰਗਤ ਆਪ ਮੁਹਾਰੇ ਆਉਣੀ ਚਾਹੀਦੀ ਹੈ ਜਾਂ ਕਹਿ ਕੇ ਆਉਣੀ ਚਾਹੀਦੀ ਹੈ ਜੀ? ਬਿਨਾਂ ਸੱਦੇ ਤੋਂ ਗੁਰੂ ਦਰਬਾਰ ਭਰੇ ਹੋਣੇ ਚਾਹੀਦੇ ਹੈ। ਪਰ ਭਰੇ ਤਾਂ ਨਹੀਂ ਹੁੰਦੇ ਕਿਉਂਕਿ ਸਾਡਾ ਮਨ ਜਿਹੜਾ ਉਹ ਭਟਕਣਾ ਦੇ ਵਿੱਚ ਲੱਗਣਾ ਜ਼ਿਆਦਾ ਚਾਹੁੰਦਾ ਹੈ, ਪਸੰਦ ਕਰਦਾ ਭਟਕਣਾ ਦੇ ਵਿੱਚ ਲੱਗੇ ਰਹਿਣਾ, ਟਿਕਾਊ ਮਨ ਚਾਹੁੰਦਾ ਨਹੀਂ ਹੈ। ਜਿਸ ਵਿਅਕਤੀ ਦਾ ਮਨ ਟਿਕਾਊ ਚਾਹੁੰਦਾ ਹੋਵੇ, ਉਹ ਗੁਰੂ ਦਰਬਾਰ ਨੂੰ ਉਦੋਂ ਭੱਜ ਦਿੰਦਾ ਜਦੋਂ ਪ੍ਰਕਾਸ਼ ਹੋਣ ਲੱਗਦਾ ਹੈ, ਜਿਹਦਾ ਮਨ ਸ਼ਾਂਤੀ ਚਾਹੁੰਦਾ ਹੋਵੇ। ਤਾਂ ਹੀ ਸਤਿਗੁਰੂ ਜੀ ਕਹਿੰਦੇ ਆ ਨਾ, ਗੁਰ ਕੇ ਦਰਸ਼ਨ ਕਉ ਬਲ ਜਾਈ। ਗੁਰੂ ਦੇ ਦਰਸ਼ਨਾਂ ਤੋਂ ਬਲਿਹਾਰ ਇਸੇ ਕਰਕੇ ਜਾਈਦਾ ਨਾ, ਕਿਉਂਕਿ ਮਨ ਨੂੰ ਟਿਕਾਉਣ ਵਾਲਾ ਕੌਣ ਹੈ ਜੀ? ਗੁਰੂ। ਮਨ ਰੇ ਕੌਣ ਕੁਮਤ ਤੈ ਲੀਨੀ, ਤੇ ਮਨ ਦੀਆਂ ਜਿਹੜੀਆਂ ਭੈੜੀਆਂ ਮੱਤਾਂ ਧਾਰਨ ਕੀਤੀਆਂ ਉਹਨਾਂ ਨੂੰ ਕੱਟਦਾ ਕੌਣ ਹੈ? ਗੁਰੂ ਕੱਟਦਾ। ਗੁਰ ਸਮਰੱਥ, ਸਮਰੱਥ ਗੁਰੂ ਕੱਟਦਾ ਹੈ ਜੀ। ਤੜਕ ਭੜਕ ਵਾਲੀਆਂ ਚੀਜ਼ਾਂ ਜਿਹੜੀਆਂ ਸਾਡੇ ਮਨ ਨੂੰ ਲੁਭਾਉਂਦੀਆਂ, ਅਟਰੈਕਟ ਕਰਦੀਆਂ, ਉਹਨਾਂ ਵੱਲ ਨੂੰ ਬੰਦਾ ਬਹੁਤ ਜਲਦੀ ਭੱਜ ਲੈਂਦਾ ਹੈ, ਪਰ ਜਿਹੜੀ ਮਨ ਨੂੰ ਸ਼ਾਂਤ ਕਰਦੀ ਹੈ ਉਹਦੇ ਵੱਲ ਨੂੰ ਤੁਰਨ ਲੱਗਿਆ ਬੜਾ ਸਮਾਂ ਲਾਉਂਦਾ ਹੈ। ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਨਾ, ਸਤਿਗੁਰੂ ਜੀ ਗੁਰਬਾਣੀ ਵਿੱਚ ਉਪਦੇਸ਼ ਕਰਦੇ ਦੱਸਦੇ ਆ, ਕਹਿੰਦੇ ਚੰਗਿਆਈ ਆਲਕ ਕਰੇ। ਚੰਗੇ ਕੰਮ ਦੇ ਵੱਲ ਤੁਰਦਾ ਬੰਦਾ ਆਲਸ ਕਰਦਾ ਹੈ। ਬੁਰਿਆਈ ਹੋਏ ਸ਼ੇਰ, ਬੁਰੇ ਕੰਮ ਵੱਲ ਨੂੰ ਬੜੀ ਹਿੰਮਤ ਦਿਖਾਉਂਦਾ ਹੈ। ਬੁਰਾ ਕੰਮ ਕਰਨਾ ਹੋਵੇ ਭੱਜ ਕੇ ਕਹਿੰਦਾ ਮੈਂ ਖੜ੍ਹਾ। ਚੰਗੇ ਕੰਮ ਦੇ ਵਿੱਚ ਬਹੁਤ ਪਿੱਛੇ ਰਹਿੰਦਾ, ਬਹੁਤ ਆਲਸੀ ਹੈ। ਤੇ ਸਤਿਗੁਰੂ ਜੀ ਪਾਵਨ ਮੁਖ ਵਾਕ ਅੰਦਰ ਸਾਨੂੰ ਸਮਝਾਉਣਾ ਕਰਦੇ ਆ, ਭਲਿਆ ਭੈੜੀ ਮੱਤ ਛੱਡ ਕੇ ਗੁਰੂ ਦੀ ਮੱਤ ਧਾਰਨ ਕਰ ਲੈ। ਪਰ ਦਾਰਾ ਨਿੰਦਿਆ ਰਸ ਰਚਿਓ, ਇਹਨਾਂ ਨੂੰ ਛੱਡ ਦੇ। ਰਾਮ ਭਗਤ ਨਹਿ ਕੀਨੀ, ਜਿਹੜੀ ਤੂੰ ਨਹੀਂ ਕਰ ਰਿਹਾ ਪਰਮਾਤਮਾ ਦੀ ਭਗਤੀ, ਉਸ ਭਗਤੀ ਨੂੰ ਕਰਨਾ ਕਰ ਤਾਂ ਕਿ ਤੇਰਾ ਜੀਵਨ ਸੁਧਰ ਜਾਵੇ। ਰਹਾਉ, ਇਹ ਰਹਾਉ ਦੀਆਂ ਪੰਕਤੀਆਂ ਨੇ। ਸਤਿਗੁਰੂ ਜੀ ਕਹਿੰਦੇ ਭਾਈ ਭੈੜੀ ਮੱਤ ਛੱਡ ਕੇ ਪਰਮਾਤਮਾ ਦੀ ਭਗਤੀ ਵਾਲੇ ਮਾਰਗ ਤੇ ਚੱਲ।
ਅੱਗੇ ਸਤਿਗੁਰੂ ਜੀ ਕਹਿੰਦੇ, ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕਉ ਧਾਇਆ। ਮੁਕਤੀ ਦਾ ਮਾਰਗ ਹਾਲੇ ਤੱਕ ਜਾਣਿਆ ਨਹੀਂ, ਉਹਦੀ ਪਛਾਣ ਨਹੀਂ ਕੀਤੀ ਹੈ ਮੁਕਤੀ ਦੇ ਮਾਰਗ ਦੀ। ਮੁਕਤ ਪੰਥ ਜਾਣਿਓ ਤੈ ਨਾਹਨ। ਕਿਉਂ ਨਹੀਂ ਕੀਤੀ ਜੀ? ਕਿਉਂਕਿ ਪਰਦਾਰ ਨਿੰਦਿਆ ਰਸ ਰਚਿਓ, ਹਜੇ ਸਵਾਦ ਦੇ ਵਿੱਚ ਲੱਗੇ ਹੋਏ ਹਾਂ। ਇਸੇ ਕਰਕੇ ਜਿਸ ਦਿਨ ਇਸ ਸਵਾਦ ਤੋਂ ਮਨ ਭਰ ਗਿਆ, ਫਿਰ ਉਸ ਦਿਨ ਕੀ ਚਾਹਾਂਗੇ ਜੀ? ਮੁਕਤ ਪੰਥ। ਫਿਰ ਉਹ ਦਿਨ ਮੁਕਤੀ ਦੇ ਮਾਰਗ ਤੇ ਚੱਲਣ ਲਈ ਉਤਾਵਲੇ ਹੋਵਾਂਗੇ। ਕਈ ਵਾਰ ਤਾਂ ਫਿਰ ਇਸ ਤਰ੍ਹਾਂ ਵਾਪਰ ਜਾਂਦਾ ਵੀ ਉਹ ਸਮਾਂ ਹੀ ਲੰਘ ਜਾਂਦਾ ਹੈ, ਹੱਥੋਂ ਸਮਾਂ ਲੰਘ ਜਾਂਦਾ ਹੈ। ਜਦੋਂ ਫਿਰ ਭਗਤ ਨਾਮਦੇਵ ਜੀ ਦਾ ਸ਼ਬਦ ਹੈ ਨਾ, ਨੈਣੋ ਨੀਰ ਵਹਿ ਤਨ ਖੀਨਾ ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੇ ਪ੍ਰਾਨੀ। ਜਦੋਂ ਗਲ ਬੋਲਣੋਂ ਹਟ ਜਾਂਦਾ ਹੈ, ਗਲ ਦੇ ਵਿੱਚ ਘੁਰੜੂ ਵੱਜਣ ਲੱਗ ਜਾਂਦਾ ਬੰਦਾ, ਉਦੋਂ ਚੇਤੇ ਕਰਦਾ ਵੀ ਕਾਸ਼ ਰੱਬ ਨੂੰ ਜਪ ਲਿਆ ਹੁੰਦਾ। ਉਦੋਂ ਜਪਣਾ ਚਾਹੁੰਦਾ ਹੈ, ਪਰ ਉਦੋਂ ਸਰੀਰ ਸਾਥ ਨਹੀਂ ਦਿੰਦਾ। ਅੱਖਾਂ ਦੇ ਨਾਲ ਦਰਸ਼ਨ ਕਰਨਾ ਚਾਹੁੰਦਾ ਗੁਰਬਾਣੀ ਦੇ, ਪੜ੍ਹਨਾ ਚਾਹੁੰਦਾ ਗੁਟਕਾ ਸਾਹਿਬ ਤੋਂ, ਪਰ ਨਹੀਂ, ਅੱਖਾਂ ਦੇ ਵਿੱਚੋਂ ਪਾਣੀ ਵਗਣ ਲੱਗ ਗਿਆ। ਨੈਣੋ ਨੀਰ ਬਹਿ ਤਨ ਖੀਨਾ। ਸਰੀਰ ਆ ਜਿਹੜਾ ਉਹ ਬੁਢੇਪੇ ਰੋਗ ਨੇ ਇਸ ਤਰ੍ਹਾਂ ਦੇ ਨਾਲ ਗਰਸ ਲਿਆ ਵੀ ਇਹ ਤੋਂ ਉੱਠਿਆ ਨਹੀਂ ਜਾਂਦਾ ਹੁਣ। ਭਗਤ ਫਰੀਦ ਜੀ ਦਾ ਸ਼ਬਦ ਹੈ ਨਾ ਸ਼ਲੋਕ, ਫਰੀਦਾ ਇੰਨੀ ਨਿੱਕੀ ਯੰਗੀਆਂ ਥਲ ਡੂੰਗਰ ਭਵਿਓਮ, ਅੱਜ ਫਰੀਦਾ ਕੂਜੜਾ ਸੈ ਕੂਹਾਂ ਥੀ ਓਮ। ਬੰਦਾ ਉਸ ਦਿਨ ਮੁਕਤੀ ਦੇ ਮਾਰਗ ਤੇ ਚੱਲਣਾ ਚਾਹੁੰਦਾ ਜਿੱਦਾਂ ਇਹ ਲੱਤਾਂ ਸਾਥ ਛੱਡ ਦਿੰਦੀਆਂ, ਜਿਹੜੀਆਂ ਨਿੱਕੀਆਂ ਨਿੱਕੀਆਂ ਲੱਤਾਂ ਨਾਲ ਪਤਾ ਨਹੀਂ ਕਿੰਨੇ ਜੰਗਲ ਵੇਲੇ ਪਹਾੜਾਂ ਦੀਆਂ ਸੈਰਾਂ ਕਰ ਆਇਆ, ਤੇ ਅੱਜ ਸਰਾਣੇ ਪਏ ਕੁੱਜੇ ਦੇ ਵਿੱਚੋਂ ਵੀ ਪਾਣੀ ਭਰ ਕੇ ਪੀਣ ਦੇ ਸਮਰੱਥ ਨਹੀਂ ਰਹੀਆਂ ਲੱਤਾਂ। ਤੇ ਉਦੋਂ ਸੋਚਦਾ ਵੀ ਕਾਸ਼ ਜਦੋਂ ਜਵਾਨੀ ਦਾ ਸਮਾਂ ਸੀ ਉਦੋਂ ਰੱਬ ਨੂੰ ਯਾਦ ਕਰ ਲੈਂਦੇ। ਇਸ ਕਰਕੇ ਸਤਿਗੁਰੂ ਜੀ ਸਾਨੂੰ ਸਮਝਾਉਣਾ ਕਰਦੇ ਆ, ਭਾਈ ਨੈਣੋ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰਿਆ। ਜਦੋਂ ਰੂਧਾ ਕੰਠ ਗਲ ਪੱਕ ਗਿਆ, ਜਦੋਂ ਸ਼ਬਦ ਨਿਕਲਣੋਂ ਹਟ ਗਏ, ਫਿਰ ਕੀ ਕਰੇਗਾ? ਇਹ ਵੀ ਤੇਰਾ ਸਮਾਂ ਪਰਮਾਤਮਾ ਨੂੰ ਜਪਣ ਦਾ ਸਮਾਂ ਵੀ ਕਿਹੜਾ ਪਹਿਰ ਹੈ ਜੀ? ਜਵਾਨੀ ਦਾ ਤੇ ਅੱਧਖੜ ਉਮਰ ਦਾ ਜਿਹੜਾ ਪਹਿਰ ਹੈ, ਇਹੀ ਸਮਾਂ ਹੈ ਪਰਮਾਤਮਾ ਨੂੰ ਜੁੜਨ, ਸਿਮਰਨ ਦਾ, ਉਹਦੇ ਨਾਲ ਜੁੜਨ ਦਾ। ਜਦੋਂ ਗਲੇ ਨੇ ਬੋਲਣਾ ਬੰਦ ਕਰ ਦਿੱਤਾ, ਫਿਰ ਰੱਬ ਥੋੜ੍ਹਾ ਚੇਤੇ ਆਉਣਾ, ਫਿਰ ਬਾਣੀ ਥੋੜ੍ਹਾ ਗਾ ਕੇ ਪੜ੍ਹੀ ਜਾਊਗੀ। ਨਹੀਂ ਭਾਈ, ਫਿਰ ਕੀ ਕੰਮ ਆਉਣਾ ਜੀ? ਪੈਸਾ ਗੰਠ ਤੇ ਬਾਣੀ ਕੰਠ। ਉੱਥੇ ਉਹ ਕੰਠ ਬਾਣੀ ਨੇ ਕੰਮ ਆਉਣਾ ਜਦੋਂ ਬੁਢੇਪਾ ਆ ਜਾਂਦਾ ਹੈ, ਕਿਉਂਕਿ ਫਿਰ ਸੁਰਤ ਦੇ ਅੰਦਰ ਚੱਲਣ ਲੱਗ ਜਾਂਦੀ ਹੈ ਬਾਣੀ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਲਿਆ ਭੈੜੀ ਮਤ ਛੱਡ ਦੇ ਤੇ ਛੱਡ ਕੇ ਕੀ ਕਰ, ਰਾਮ ਭਗਤ ਨੇ, ਰਾਮ ਦੀ ਭਗਤੀ ਕਰ ਲੈ, ਪਰਮਾਤਮਾ ਦੀ ਭਗਤੀ ਕਰ ਲੈ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕਉ ਧਾਇਆ। ਸਤਿਗੁਰੂ ਜੀ ਕਹਿੰਦੇ ਮੁਕਤੀ ਦੇ ਮਾਰਗ ਦੀ ਹਾਲੇ ਤੱਕ ਪਛਾਣ ਨਹੀਂ ਕੀਤੀ, ਕੇਵਲ ਭੱਜਿਆ ਕਿੱਧਰ ਫਿਰਦਾ ਜੀ? ਧਨ ਜੋਰਨ ਕਉ ਧਾਇਆ, ਪੈਸਾ ਕਮਾਉਣ ਦੇ ਵਿੱਚ ਹੀ ਲੱਗਿਆ ਪਿਆ ਹੈ। ਸੁਰਤ ਨੂੰ ਪਰਮਾਤਮਾ ਵਾਲੇ ਮਾਰਗ ਤੇ ਤੋਰਨਾ ਹੀ ਨਹੀਂ ਚਾਹ ਰਿਹਾ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਸਤਿਗੁਰੂ ਜੀ ਕਹਿੰਦੇ ਧਨ ਜੋਰਨ ਕਉ ਧਾਇਆ, ਪੈਸਾ ਕਮਾ ਲਾ, ਦੁਨੀਆ ਦੇ ਜਿੰਨੇ ਮਰਜ਼ੀ ਧਨ ਪਦਾਰਥ ਇਕੱਠੇ ਕਰ ਲੈ, ਪਰ ਅੰਤ ਸੰਗ ਕਾਹੂ ਨਹੀਂ ਦੀਨਾ, ਅੰਤਲੇ ਸਮੇਂ ਤੇਰਾ ਕਿਸੇ ਚੀਜ਼ ਨੇ ਸਾਥ ਨਹੀਂ ਦੇਣਾ। ਬਿਰਥਾ ਆਪ ਬੰਧਾਇਆ, ਫਿਰ ਤੇਰੇ ਚੇਤੇ ਆਉਣਾ ਵੀ ਐਵੇਂ ਵਾਧੂ ਦਾ ਹੀ ਬਸ ਬੰਨੀ ਰੱਖਿਆ ਆਪਦੇ ਆਪ ਨੂੰ ਵੀ ਆਹ ਵੀ ਬਣਾ ਲਈਏ, ਆਹ ਵੀ ਬਣਾ ਲਈਏ, ਆਹ ਵੀ ਬਣਾ ਲਈਏ। ਕੰਮ ਤਾਂ ਕੁਝ ਆਉਣਾ ਹੀ ਨਹੀਂ, ਕੁਝ ਵੀ ਕੰਮ ਨਹੀਂ ਆਇਆ। ਸਿਕੰਦਰ ਵਰਗੇ ਬਾਦਸ਼ਾਹ ਜਿਹੜੇ ਵੱਡੇ ਵੱਡੇ ਲੋਕ ਹੋਏ, ਉਹਨਾਂ ਨੇ ਵੀ ਮੌਤ ਨੂੰ ਅਪਣਾਇਆ ਤੇ ਕੀਤਾ ਕੀ ਹੈ ਜੀ? ਸਾਰੀ ਦੁਨੀਆ ਦੀਆਂ ਲੁੱਟਾਂ ਖੋਹਾਂ ਕਰਕੇ, ਪੈਸਾ ਇਕੱਠਾ ਕਰਕੇ ਅਖੀਰ ਦੇ ਵਿੱਚ ਕੀ ਮਿਲਿਆ ਜੀ? ਡਾਕਟਰਾਂ ਨੂੰ ਕਿਹਾ ਵੀ ਮੇਰੀ ਡੈੱਡ ਬੋਡੀ ਵੀ ਤੁਸੀਂ ਚੱਕ ਕੇ ਲੈ ਕੇ ਜਾਣੀ ਆ, ਮੇਰੇ ਪਰਿਵਾਰ ਦਾ ਕੋਈ ਮੈਂਬਰ ਡੈੱਡ ਬੋਡੀ ਨੂੰ ਹੱਥ ਨਾ